ਵੀ ਲੋਕ ਡਰਦੇ ਨਹੀਂ ਅੱਜ, ਪਹਿਲਾਂ ਡਰਦੇ ਸੀਗੇ, ਭੋਰੇ ਪੜ ਕੇ ਵਿੱਚ ਵੜ ਜਾਂਦੇ ਸੀ 72 ਵੇਲੇ, ਹੁਣ ਕੋਈ ਵੜਿਆ ਨਹੀਂ ਭੋਰਿਆਂ 'ਚ। ਹੁਣ ਤਾਂ ਸ਼ਰੇਆਮ ਨੰਗੇ ਹੋ ਕੇ ਫਿਰਦੇ ਆ, ਸਾਫ਼ ਸੁਥਰੇ ਹੋ ਕੇ ਫਿਰਦੇ ਆ ਵੀ ਪਾਕਿਸਤਾਨ ਤੋਂ ਨਹੀਂ ਡਰਨਾ।
ਦੇਖੋ ਜੀ, ਇਹ ਤਾਂ ਉਗਰਵਾਦ ਨੂੰ ਤਾਂ ਮੂੰਹ ਤੋੜ ਜਵਾਬ ਦੇਣਾ ਹੀ ਚਾਹੀਦਾ ਵਾ, ਕਿਉਂਕਿ ਜਿੰਨੇ ਬੇਕਸੂਰ ਮਰੇ ਨੇ, ਉਹਨਾਂ ਨੇ ਕਿਸੇ ਦਾ ਦੀਨ ਧਰਮ ਨਹੀਂ ਪੁੱਛਿਆ। ਉਹਨਾਂ ਨੇ ਇਹ ਪੁੱਛਿਆ ਤੁਹਾਨੂੰ ਕੁਰਾਨ ਆਉਂਦੀ ਆ, ਉਹਨਾਂ ਨੇ ਇਹ ਪੁੱਛਿਆ ਹਿੰਦੂ ਆ, ਉਹਨਾਂ ਨਾਲ ਹੀ ਗੋਲੀ ਮਾਰਤੀ।
ਤੇ ਮੈਂ ਪੁਲਿਸ ਪ੍ਰਸ਼ਾਸਨ ਔਰ ਜਿਹੜੇ ਬਾਰਡਰ ਤੇ ਸਾਡੇ ਭਾਈ ਬੈਠੇ ਆ, ਬੱਚੇ ਬੈਠੇ ਆ, ਉਹਨਾਂ ਨੂੰ ਮੈਂ ਸਲੂਟ ਕਰਦਾ। ਪੰਜਾਬ ਪੁਲਿਸ ਵੀ ਜਿੰਦਾਬਾਦ ਆ ਤੇ ਆਪਣੇ ਫੌਜ ਵੀ।
ਜਿਹੜੀ ਜੰਗ ਆ ਪੰਜਾਬ ਦੇ ਵਿੱਚੋਂ ਉਗਰਵਾਦ ਖਤਮ ਹੋਣਾ ਚਾਹੀਦਾ, ਪਰ ਅਸੀਂ ਹਰ ਦੇਸ਼ ਵਾਸੀ ਦੇ ਨਾਲ ਆ। ਜੇ ਕੱਲ ਨੂੰ ਸਾਨੂੰ ਸ਼ਹੀਦ ਵੀ ਹੋਣਾ ਪੈਂਦਾ ਵਾ, ਅਸੀਂ ਗਰਵ ਨਾਲ ਜਾਵਾਂਗੇ।
ਜਿਹੜੇ ਹਮਲੇ ਕਰਦਾ ਇਹ ਗਿੱਦੜ ਧਮਕੀਆਂ ਦਿੰਦਾ ਦੇਈ ਜਾਵੇ, ਪਰ ਲੋਕ ਡਰਦੇ ਨਹੀਂ। ਜਿਹੜੇ ਬਾਰਡਰ ਤੇ ਬੈਠੇ ਆ ਘਰ, ਉਹ ਵੀ ਨਹੀਂ ਡਰਦੇ।
ਤੁਸੀਂ ਜੇ ਅੱਧੀ ਰਾਤ ਨੂੰ ਵੀ ਸਾਨੂੰ ਫੋਨ ਮਾਰੋ, 9569860054, ਅੱਧੀ ਰਾਤ ਨੂੰ ਵੀ ਅਸੀਂ ਪਹੁੰਚਾਂਗੇ।
ਮੈਂ ਜੀ 72 ਦੀ ਜੰਗ 'ਚ ਮੈਨੂੰ ਸੁਰਤ ਥੋੜੀ ਥੋੜੀ ਆ, ਦੇਖਿਆ ਮੈਂ 72 ਦਾ ਉਦੋਂ ਬਲੈਕ ਆਊਟ ਹੋਈ ਆ।
ਤੁਸੀਂ ਦੇਖੋ 28 ਮੌਤਾਂ ਹੋਈਆਂ ਵਾ, ਉਹ ਮਾਵਾਂ ਨੂੰ ਕਿੰਨਾ ਦੁੱਖ ਹੋਇਆ ਹੋਊਗਾ, ਠੀਕ ਆ। ਉਹ ਕਿੰਨੇ ਕੀਤਾ? ਉਗਰਵਾਦ ਨੇ। ਕਿੰਨੇ ਲੋਕ ਬੇਕਸੂਰ ਇਨਸਾਨ ਮਰੇ, ਕਿੰਨੇ ਕੀਤਾ? ਉਗਰਵਾਦ ਨੇ। ਮੈਂ ਇੱਕ ਆਪਣੇ ਜਿੰਨੇ ਵੀ ਆਪਣੇ ਜਿਹੜਾ ਸੰਦੂਰ ਚਲਾਇਆ ਵਾ, ਉਹਦੇ ਵਿੱਚ ਕੋਈ ਬੇਕਸੂਰ ਨਾ ਮਰੇ, ਜੇ ਮਰੇ ਮਰਨ ਤੇ ਉਗਰਵਾਦ ਖਤਮ ਹੋਵੇ।
ਮੈਂ ਹਰ ਇੱਕ ਭਾਈਚਾਰੇ ਨੂੰ ਕਹਿਣਾ, ਸਿੱਖ ਭਾਈਚਾਰਾ, ਰਮਦਾਸੀਆ ਭਾਈਚਾਰਾ, ਵਾਲਮੀਕ ਭਾਈਚਾਰੇ ਨੂੰ ਕਹਿਣਾ ਵੀ ਇਕੱਠੇ ਹੋ ਕੇ ਇਹ ਯੁੱਧ ਦੇ ਬਰਾਬਰ ਇਹਨਾਂ ਦੇ ਅੱਤਵਾਦ ਦੇ ਖਿਲਾਫ ਲੜਨਾ ਚਾਹੀਦਾ ਆਪਾਂ ਨੂੰ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ ਲੁਧਿਆਣੇ ਦੇ ਵਿੱਚ ਮੌਜੂਦ ਹਾਂ ਹਿੰਦੂ ਆਗੂਆਂ ਦੇ ਕੋਲ, ਜਿੱਥੇ ਦੱਸਦੇ ਕਿ ਪੂਰੇ ਭਾਰਤ ਦੇਸ਼ ਦੀ ਗੱਲ ਕਰੀਏ ਤੇ ਪੂਰੇ ਭਾਰਤ ਦੇਸ਼ ਦੇ ਵਿੱਚ ਜਿਹੜਾ ਆਪਰੇਸ਼ਨ ਸਿੰਦੂਰ ਦੇ ਤਹਿਤ ਕਿਤੇ ਨਾ ਕਿਤੇ ਜਿਹੜੇ ਆਤੰਕਵਾਦ ਦਾ ਜਿਹੜਾ ਕਾਰਵਾਈ ਜਿਹੜੀ ਆਤੰਕਵਾਦ ਦੇ ਖਿਲਾਫ ਹੋ ਰਹੀ ਹੈ, ਸੋ ਪਾਕਿਸਤਾਨ ਦੇ ਵਿੱਚ ਆਤੰਕਵਾਦ ਨੂੰ ਜਿਹੜਾ ਕਿਤੇ ਨਾ ਕਿਤੇ ਜਿਹੜੀ ਠੱਲ ਵੀ ਪਾਈ ਜਾ ਰਹੀ ਹੈ ਤੇ ਐਕਸ਼ਨ ਮੋਡ ਤੇ ਭਾਰਤ ਸਰਕਾਰ ਜਿਹੜੀ ਹੈ ਖੜੀ ਹੋਈ ਹੈ। ਸੋ ਮੂੰਹ ਤੋੜ ਜਿਹੜਾ ਜਵਾਬ ਹੈ ਉਹ ਦਿੱਤਾ ਜਾ ਰਿਹਾ ਹੈ। ਸੋ ਸਾਡੇ ਨਾਲ ਨੀਰਜ ਜੀ ਮੌਜੂਦ ਨੇ, ਹਿੰਦੂ ਆਗੂ, ਜਾਣਕਾਰੀ ਲੈ ਲੈਣੇ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਜਾਂ ਪੰਜਾਬ ਭਰ ਦੇ ਵਿੱਚ ਹਰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕਾਫੀ ਦਿੱਕਤਾਂ ਦਾ ਜਿਹੜਾ ਲੋਕਾਂ ਨੂੰ ਵੀ ਸਾਹਮਣਾ ਕਰਨਾ ਪੈ ਰਿਹਾ ਤੇ ਇੱਕ ਪਾਸੇ ਪ੍ਰਸ਼ਾਸਨ ਵੀ ਜਿਹੜਾ ਬੜਾ ਮੁਸਤੈਦ ਹੈ। ਸੋ ਉਹਨਾਂ ਵੱਲੋਂ ਵੀ ਜਿਹੜਾ ਲੋਕਾਂ ਨੂੰ ਵੀ ਅਵੇਅਰ ਕੀਤਾ ਜਾ ਰਿਹਾ, ਅਗਰ ਯੁੱਧ ਹੁੰਦਾ ਹੈ ਤੇ ਉਸ ਤੋਂ ਬਾਅਦ ਦੇ ਹਾਲਾਤ ਕੀ ਬਣ ਸਕਦੇ ਨੇ, ਕਿਉਂਕਿ ਲੋਕਾਂ ਦੇ ਵਿੱਚ ਵਿਚਰਨ ਵਾਲੇ ਸਾਡੇ ਨਾਲ ਮੌਜੂਦ ਨੇ। ਸੋ ਜਾਣਕਾਰੀ ਲੈਣੇ ਆਖਿਰਕਾਰ ਲੋਕਾਂ ਦੀ ਕੀ ਰਾਏ ਹੈ, ਲੋਕ ਕੀ ਚਾਹੁੰਦੇ ਨੇ ਤੇ ਕੀ ਕੁਝ ਲੋਕਾਂ ਦੇ ਵਿੱਚ ਦੇਖ ਰਹੇ ਨੇ। ਜੈ ਸ਼੍ਰੀ ਰਾਮ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਜਿਹੜੀ ਸੰਦੂਰ ਇਹਨਾਂ ਨੇ ਮਿਸ਼ਨ ਚਲਾਇਆ ਵਾ ਭਾਜੀ, ਮੈਂ ਕਹਿੰਦਾ ਇਹ ਉਗਰਵਾਦ ਨੂੰ ਖਤਮ ਕਰਨ ਵਾਸਤੇ ਚਲਾਇਆ। ਜਿਹੜਾ ਉਗਰਵਾਦ ਫੈਲ ਚੁੱਕਿਆ ਵਾ, ਉਹ ਕਿਸੇ ਮਾਸੂਮ ਨੂੰ ਨਹੀਂ ਦੇਖਦਾ ਮਾਰਨ ਲੱਗੇ, ਕਿਸੇ ਬੇਕਸੂਰ ਨੂੰ ਨਹੀਂ ਦੇਖਦਾ। ਉਹ ਹਮੇਸ਼ਾ ਉਹਨੇ ਆ ਇੱਕ ਮਿਸ਼ਨ ਬਣਿਆ ਹੁੰਦਾ ਉਹਨਾਂ ਦਾ ਮਾਰਨ ਦਾ। ਜਿਹੜਾ ਸੰਦੂਰ ਬਣਾਇਆ ਵਾ, ਮਿਸ਼ਨ ਬਣਾਇਆ ਵਾ ਜਿਹੜੇ ਉਗਰਵਾਦ ਨੂੰ ਖਤਮ ਕਰਨ ਵਾਸਤੇ, ਮੈਂ ਕਹਿੰਦਾ ਪੂਰੇ ਇੰਡੀਆ ਦੇ ਵਿੱਚੋਂ ਉਗਰਵਾਦ ਖਤਮ ਹੋਣਾ ਚਾਹੀਦਾ, ਕਿਉਂਕਿ ਕਈ ਮਾਸੂਮ ਬੱਚੇ ਮਰਦੇ ਪਏ ਨੇ ਉਗਰਵਾਦ ਦੇ ਥਰੂ।
ਬਿਲਕੁਲ, ਇੱਕ ਪਾਸੇ ਨੀਰਜ ਜੀ, ਕੀ ਕਹਿਣਾ ਚਾਹੋਗੇ, ਕਿਉਂਕਿ ਜਿਹੜਾ ਆਪਰੇਸ਼ਨ ਸਿੰਦੂਰ ਦੇ ਤਹਿਤ ਇੱਕ ਕਾਰਵਾਈ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜੀ ਕਾਰਵਾਈ ਜਿਹੜੀ ਰਾਤ ਨੂੰ ਕੀਤੀ ਜਾਂਦੀ ਹੈ, ਉਸ ਤੋਂ ਬਾਅਦ 9 ਠਿਕਾਣਿਆਂ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਕਿਤੇ ਨਾ ਕਿਤੇ ਉਸ ਤੋਂ ਬਾਅਦ ਲੋਕਾਂ 'ਚ ਕਾਫੀ ਖੁਸ਼ੀ ਦੀ ਜਿਹੜੀ ਲਹਿਰ ਹੈ ਉਹ ਦੇਖਣ ਨੂੰ ਮਿਲੀ ਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਆਪਣੇ ਭਾਰਤ ਦੇਸ਼ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਜਿਹੜੀ ਖੁਸ਼ੀ ਦੀ ਲਹਿਰ ਇੱਕ ਪਾਸੇ ਦੇਖਣ ਨੂੰ ਮਿਲਦੀ, ਦੂਜੇ ਪਾਸੇ ਬਾਰਡਰ ਦੇ ਨਜ਼ਦੀਕ ਬਣੇ ਪਿੰਡਾਂ ਦੇ ਵਿੱਚ ਉਹਨਾਂ ਨੂੰ ਕਿਤੇ ਨਾ ਕਿਤੇ ਘਰ ਵੀ ਖਾਲੀ ਕਰਨਾ ਪੈ ਰਿਹਾ ਤੇ ਡਰ ਦਾ ਤੇ ਸਹਿਮ ਦਾ ਵੀ ਮਾਹੌਲ ਜਿਹੜਾ ਦੇਖਣ ਨੂੰ ਮਿਲ ਰਿਹਾ।
ਦੇਖੋ ਭਾਜੀ, ਸਭ ਤੋਂ ਵੱਡੀ ਜਿਹੜਾ ਉਹ ਮਿਸ਼ਨ ਚਲਾਇਆ ਵਾ, ਉਹਦੇ ਵਿੱਚ ਡਰ ਦਾ ਮਾਹੌਲ ਵੀ ਹੈ, ਪਰ ਉਗਰਵਾਦ ਤਾਂ ਖਤਮ ਹੋਣਾ ਨਾ। ਤੁਸੀਂ ਇੱਕ ਚੀਜ਼ ਨੂੰ ਮੰਨਦੇ ਹੋ, ਜਿਹੜਾ ਉੱਥੇ ਜਿਹੜੀ ਮਿਸਾਈਲਾਂ ਚਲਾਈਆਂ, 9 ਮਿਸਾਈਲਾਂ ਚਲਾਈਆਂ ਵਾ, ਮੈਂ ਇਹ ਕਹਿੰਦਾ ਉੱਥੇ ਦੇ ਕੋਈ ਬੇਕਸੂਰ ਨਾ ਮਰਨ, ਉਗਰਵਾਦ ਮਰਿਆ ਜਾਵੇ। ਉਗਰਵਾਦ ਖਤਮ ਹੋਣਾ ਚਾਹੀਦਾ ਇੰਡੀਆ ਦੇ ਵਿੱਚ, ਕਿਉਂਕਿ ਸਾਡੇ ਬੱਚੇ ਆਉਣ ਵਾਲੇ ਅੱਗੇ ਇਹਨਾਂ ਦਾ ਭਵਿੱਖ ਹੈ ਨਹੀਂ, ਕਿਉਂਕਿ ਉਗਰਵਾਦ ਜਿਹੜਾ ਵਾ ਉਹ ਕਿਸੇ ਨੂੰ ਨਹੀਂ ਬਖਸ਼ਦਾ, ਉਹ ਨਾ ਕੋਈ ਦੇਖਦਾ ਜਾਤ ਦੇਖਦਾ, ਉਹ ਸਿਰਫ ਉਹਨਾਂ ਦਾ ਇੱਕ ਵਾਅਦਾ ਵਾ ਬਸ ਉਹ ਆਪਣੇ ਜਨਤਾ ਨੂੰ ਖਤਮ ਕਰਨਾ। ਉਗਰਵਾਦ ਇੱਕ ਇਹੋ ਜਿਹੀ ਮੈਂ ਕਹਿੰਦਾ ਕੀੜਾ ਵਾ ਦਿਮਾਗ ਦੇ ਵਿੱਚ ਲੋਕਾਂ ਦੇ, ਉਹ ਖਤਮ ਹੋਣਾ ਚਾਹੀਦਾ। ਜਿਹੜੇ ਆਪਣੇ ਹਿੰਦੁਸਤਾਨੀ ਮਰਦੇ ਪਏ ਨੇ, ਉਹਨਾਂ ਦੇ ਮਾਵਾਂ ਦੇ ਪੁੱਤਾਂ ਨੂੰ ਦੁੱਖ ਦੇਖੋ ਕਿੰਨਾ ਹੁੰਦਾ ਹੋਣਾ ਵਾ, ਜਿਨ੍ਹਾਂ ਦੇ ਪੁੱਤ ਜਵਾਨ ਜਾਂਦੇ। ਤੁਸੀਂ ਦੇਖੋ 28 ਮੌਤਾਂ ਹੋਈਆਂ ਵਾ, ਉਹ ਮਾਵਾਂ ਨੂੰ ਕਿੰਨਾ ਦੁੱਖ ਹੋਇਆ ਹੋਊਗਾ, ਠੀਕ ਆ। ਉਹ ਕਿੰਨੇ ਕੀਤਾ? ਉਗਰਵਾਦ ਨੇ। ਕਿੰਨੇ ਲੋਕ ਬੇਕਸੂਰ ਇਨਸਾਨ ਮਰੇ, ਕਿੰਨੇ ਕੀਤਾ? ਉਗਰਵਾਦ ਨੇ। ਜੇ ਦੇਖੋ ਮੁਸੀਬਤ ਦਾ ਇੱਥੇ ਵੀ ਡਰ ਦਾ ਮਾਹੌਲ ਤਾਂ ਹੁੰਦਾ ਹੀ ਹੈ। ਜਦੋਂ ਕਹਿੰਦੇ ਆ ਜੇ ਉਹਨਾਂ ਨੇ ਆਪਾਂ ਇੱਥੇ ਮਿਸਾਈਲਾਂ ਦਾ ਕੀਤਾ, ਉਹਨਾਂ ਨੇ ਵੀ ਕਿੰਨਾ ਡਰ ਮਾਹੌਲ ਹੁੰਦਾ, ਇਹ ਕਾਰੋਬਾਰ ਤੇ ਵੀ ਬਹੁਤ ਅਸਰ ਪੈਣਾ ਵਾ। ਸਭ ਤੋਂ ਮਾੜਾ ਅਸਰ ਪੈਣਾ ਗਰੀਬ ਬੰਦੇ ਤੇ। ਅਸੀਂ ਤਾਂ ਚਲੋ ਮਿਡਲ ਕਲਾਸ ਆ, ਜਿਹੜੇ ਗਰੀਬ ਬੰਦੇ ਆ ਉਹ ਤੋਂ ਜ਼ਿਆਦਾ ਅਸਰ ਪੈਣਾ ਵਾ, ਕਿਉਂਕਿ ਕੰਮਕਾਰ ਜਿਹੜਾ ਵਾ ਸਾਡਾ ਪੰਜਾਬ ਦਾ ਜਿਹੜਾ ਚੱਲਦਾ ਪਿਆ ਵਾ, ਜਦੋਂ ਡਰ ਦਾ ਮਾਹੌਲ ਹੋਊਗਾ ਕੰਮ ਦੇ ਅਸਰ ਤਾਂ ਬਿਲਕੁਲ ਪਊਗਾ ਪਊਗਾ। ਸਭ ਤੋਂ ਵੱਡੀ ਗੱਲ ਇਹ ਵੀ ਆ, ਅਸੀਂ ਵੀ ਜਨਤਾ ਦੇ ਨਾਲ ਖੜ੍ਹੇ ਆ। ਜਿਹੜੇ ਭਗਵੰਤ ਮਾਨ ਸਰਕਾਰ ਜੀ ਨੇ, ਇਹ ਵੀ ਜਨਤਾ ਦੇ ਨਾਲ ਖੜ੍ਹੇ ਨੇ। ਸਾਡੇ ਲੁਧਿਆਣੇ ਦੇ ਸੀਪੀ ਸਾਹਿਬ ਨੇ ਸ਼ੋਪਨ ਸ਼ਰਮਾ ਜੀ, ਇਹ ਵੀ ਲੁਧਿਆਣੇ ਦੇ ਨਾਲ ਖੜ੍ਹੇ ਨੇ। ਪਰ ਸਭ ਤੋਂ ਜ਼ਿਆਦਾ ਗੱਲ ਇਹ ਆ, ਅਸੀਂ ਜਨਤਾ ਦੇ ਨਾਲ, ਇਹ ਨਹੀਂ ਅਸੀਂ ਡਰਦੇ ਹਾਂ, ਹਾਂ ਵੀ ਜੇ ਕੁਝ ਹੋਊਗਾ ਅਸੀਂ ਪਹਿਲ ਦੇ ਤੌਰ ਤੇ ਜਨਤਾ ਦੇ ਨਾਲ ਖੜ੍ਹੇ ਹਾਂ, ਕਿਉਂਕਿ ਉਹ ਸਾਡਾ ਫਰਜ਼ ਬਣਦਾ। ਅਸੀਂ ਇੰਡੀਆ ਦੇ ਵਿੱਚ ਰਹਿੰਦੇ ਹਾਂ, ਇੰਡੀਆ ਦਾ ਖਾਂਦੇ ਹਾਂ ਤੇ ਇੰਡੀਆ ਦਾ ਹੀ ਪੀਂਦੇ ਹਾਂ, ਠੀਕ ਆ। ਸਾਡਾ ਹੱਕ ਬਣਦਾ ਇੰਡੀਆ ਦੇ ਜੇ ਕੋਈ ਨੌਜਵਾਨ ਤੇ ਕੋਈ ਇੰਨੀ ਕੁ ਵੀ ਆਂਚ ਆਉਂਦੀ ਆ, ਉਹ ਸਾਡੇ ਤੇ ਆਂਚ ਆਉਂਦੀ ਆ, ਇੰਡੀਆ ਤੇ ਆਂਚ ਨਹੀਂ ਆਉਣੀ ਚਾਹੀਦੀ। ਉਹਦੇ ਵਾਸਤੇ ਸਾਨੂੰ ਮੌਤ ਦਾ ਵੀ ਸਾਹਮਣਾ ਕਰਨਾ ਪਵੇ ਤੇ ਸਾਨੂੰ ਕੋਈ ਘਬਰਾਹਟ ਨਹੀਂ ਹੋਣੀ ਚਾਹੀਦੀ।
ਬਿਲਕੁਲ, ਇੱਕ ਪਾਸੇ ਪਹਿਲਗਾਮ ਵਿੱਚ ਹੋਏ ਹਮਲੇ ਤੋਂ ਬਾਅਦ ਕਾਫੀ ਜ਼ਿਆਦਾ ਰੋਸ ਸੀਗਾ ਭਾਰਤ ਦੇਸ਼ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਵੱਖ-ਵੱਖ ਏਰੀਆ ਦੇ ਵਿੱਚ ਰੋਸ ਦੇਖਣ ਨੂੰ ਮਿਲਿਆ, ਕੈਂਡਲ ਮਾਰਚ, ਮਸਾਲ ਮਾਰਚ ਦੇਖਣ ਨੂੰ ਮਿਲੀ। ਤੁਹਾਡੇ ਵੱਲੋਂ ਵੀ ਮਾਰਚ ਜਿਹੜਾ ਕੱਢਿਆ ਗਿਆ ਸੀਗਾ, ਤੁਸੀਂ ਵੀ ਕਾਫੀ ਰੋਸ ਜਤਾਇਆ ਸੀਗਾ ਤੇ ਉਸ ਤੋਂ ਬਾਅਦ ਹੁਣ ਜਿਹੜਾ ਐਕਸ਼ਨ ਮੋਡ ਤੇ ਭਾਰਤ ਸਰਕਾਰ ਖੜੀ ਹੈ, ਉਹਨਾਂ ਵੱਲੋਂ ਮੂੰਹ ਤੋੜ ਜਿਹੜਾ ਜਵਾਬ ਦਿੱਤਾ ਜਾ ਰਿਹਾ ਤੇ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਇਹ ਤਾਂ ਉਗਰਵਾਦ ਨੂੰ ਤਾਂ ਮੂੰਹ ਤੋੜ ਜਵਾਬ ਦੇਣਾ ਹੀ ਚਾਹੀਦਾ ਵਾ, ਕਿਉਂਕਿ ਜਿੰਨੇ ਬੇਕਸੂਰ ਮਰੇ ਨੇ ਉਹਨਾਂ ਨੇ ਕਿਸੇ ਦਾ ਦੀਨ ਧਰਮ ਨਹੀਂ ਪੁੱਛਿਆ। ਉਹਨਾਂ ਨੇ ਇਹ ਪੁੱਛਿਆ ਤੁਹਾਨੂੰ ਕੁਰਾਨ ਆਉਂਦੀ ਆ, ਉਹਨਾਂ ਨੇ ਇਹ ਪੁੱਛਿਆ ਹਿੰਦੂ ਆ, ਉਹਨਾਂ ਨਾਲ ਹੀ ਗੋਲੀ ਮਾਰਤੀ। ਸਭ ਤੋਂ ਉਦੋਂ ਤੁਸੀਂ ਕਹਿੰਦੇ ਹੋ ਕੈਂਡਲ ਮਾਰਚ ਕੱਢੇ ਨੇ ਅਸੀਂ ਜਿਹੜੇ, ਅਸੀਂ ਇਸ ਲਈ ਅਸੀਂ ਇਕੱਲਿਆਂ ਨੇ ਨਹੀਂ ਕੱਢੇ, ਹਰ ਹਿੰਦੁਸਤਾਨੀ ਨੇ ਕੱਢੇ ਨੇ। ਜਿਹੜੇ ਹਿੰਦੁਸਤਾਨ 'ਚ ਰਹਿੰਦੇ ਨੇ, ਜਿਹੜੇ ਹਿੰਦੁਸਤਾਨ ਨੂੰ ਪਿਆਰ ਕਰਦੇ ਨੇ, ਉਹ ਹਰ ਹਿੰਦੁਸਤਾਨੀਆਂ ਨੇ ਕੈਂਡਲ ਮਾਰਚ ਕੱਢੇ ਨੇ। ਜੇ ਤੁਸੀਂ ਕਹਿੰਦੇ ਹੋ ਜਿਹੜਾ ਨੁਕਸਾਨ ਆ ਹਰ ਦੇਸ਼ ਵਾਸੀ ਨੂੰ ਹੋਣਾ ਵਾ, ਕਿਉਂਕਿ ਹਰ ਬੱਚਿਆਂ ਨੂੰ ਹੋਣਾ। ਤੁਸੀਂ ਜੇ ਕਹਿੰਦੇ ਆ ਆਪਾਂ ਮਿਸਾਈਲਾਂ ਦੇ ਜੇ ਆਪਣੇ ਤੇ ਕਾਰਵਾਈਆਂ ਕਰਦੇ ਪਏ ਨੇ, ਮੈਂ ਇੱਕ ਆਪਣੇ ਜਿੰਨੇ ਵੀ ਆਪਣੇ ਜਿਹੜਾ ਸੰਦੂਰ ਚਲਾਇਆ ਵਾ ਉਹਦੇ ਵਿੱਚ ਕੋਈ ਬੇਕਸੂਰ ਨਾ ਮਰੇ। ਜੇ ਮਰਨ ਤੇ ਉਗਰਵਾਦ ਖਤਮ ਹੋਵੇ, ਪੂਰੇ ਇੰਡੀਆ ਦੇ ਵਿੱਚੋਂ ਉਗਰਵਾਦ ਖਤਮ ਹੋਊਗਾ ਤੇ ਮੈਂ ਕਹਿੰਦਾ ਵਾ ਤਾਂ ਹੀ ਸੁੱਖ ਦਾ ਸਾਹ ਕੋਈ ਲੈ ਸਕਦਾ ਵਾ। ਜਿਹੜਾ ਮਿਸ਼ਨ ਚਲਾਇਆ ਵਾ ਸੰਦੂਰ, ਮੈਂ ਕਹਿੰਦਾ ਇਹਨੂੰ ਕਾਮਯਾਬੀ ਮਿਲੂਗੀ। ਸਭ ਤੋਂ ਜ਼ਿਆਦਾ ਕਾਮਯਾਬੀ ਸਾਡੇ ਪੰਜਾਬ ਸਰਕਾਰ ਦੇ ਜਿਹੜੇ ਭਗਵੰਤ ਮਾਨ ਸਾਹਿਬ ਨੇ, ਉਹਨਾਂ ਨੂੰ ਹੋਣੀ ਚਾਹੀਦੀ ਹੈ। ਉਹਨਾਂ ਨੂੰ ਵੀ ਸਲੂਟ ਆ ਜਿਹੜੇ, ਕਿਉਂਕਿ ਕੱਲ੍ਹ ਨੂੰ ਕੋਈ ਦੁੱਖ ਤਕਲੀਫ ਹੁੰਦਾ ਸਰ ਪੰਜਾਬ ਸਰਕਾਰ ਨੇ ਖੜਨਾ ਵਾ। ਬਾਕੀ ਅਸੀਂ ਵੀ ਜਨਤਾ ਦੇ ਨਾਲ ਖੜੇ ਹਾਂ, ਅਸੀਂ ਇਹ ਵੀ ਨਹੀਂ ਘਬਰਾਉਂਦੇ। ਹਾਂ ਵੀ ਸਾਨੂੰ ਮੌਤ ਤੋਂ ਵੀ ਡਰ ਆ, ਸਾਨੂੰ ਜਿੱਥੇ ਜਾਣਾ ਪਿਆ ਅਸੀਂ ਪਹਿਲ ਦੇ ਤੌਰ ਤੇ ਜਾਵਾਂਗੇ, ਅਸੀਂ ਇਕੱਲੇ ਨਹੀਂ ਜਾਵਾਂਗੇ, ਜਿੰਨੇ ਸਾਡੇ ਸਾਥੀ ਆ ਅਸੀਂ ਨਾਲ ਲੈ ਕੇ ਜਾਵਾਂਗੇ। ਮੌਤ ਤੋਂ ਕਾਹਦਾ ਡਰਨਾ ਭਾਜੀ, ਜਦੋਂ ਆਪਣੇ ਦੇਸ਼ ਲਈ ਮਰਨਾ ਵਾ ਗਰਵ ਨਾਲ ਮਰੀਏ। ਕਹਿੰਦੇ ਆ ਜਦੋਂ ਫੋਟੋ ਵੀ ਟੰਗੀ ਹੋਵੇ ਨਾ ਸਾਡੇ ਘਰ ਦੇ ਬਾਹਰ, ਲੋਕੀ ਆ ਕੇ ਕਹਿਣ ਕਾਹਦੇ ਲਈ ਹੋਇਆ, ਇਹ ਸ਼ਹੀਦ ਹੋਏ ਨੇ, ਕਿਉਂਕਿ ਜਦੋਂ ਜੰਗ ਲੱਗੀ ਸੀ ਇਹ ਉੱਥੇ ਗਏ ਸੀ, ਉੱਥੇ ਜਾ ਕੇ ਸ਼ਹੀਦ ਹੋਏ ਨੇ।
ਬਿਲਕੁਲ, ਇੱਕ ਪਾਸੇ ਜਜ਼ਬਾ ਜਿਹੜਾ ਦੇਖਣ ਨੂੰ ਮਿਲਿਆ ਤੇ ਦੂਜੇ ਪਾਸੇ ਪੰਜਾਬ ਭਰ ਦੇ ਵੱਖ-ਵੱਖ ਜ਼ਿਲ੍ਹਿਆਂ ਦੀ ਕੁਝ ਗੱਲ ਕਰ ਦਈਏ ਜਾਂ ਅੰਮ੍ਰਿਤਸਰ ਜਾਂ ਗੁਰਦਾਸਪੁਰ ਦੀ ਗੱਲ ਕਰੀਏ ਤੇ ਉਹਦੇ ਨਾਲ ਜਿਹੜੇ ਬਾਰਡਰ ਦੇ ਨਾਲ ਲੱਗਦੇ ਉਹ ਕੁਝ ਇਲਾਕੇ ਨੇ, ਉਹਨਾਂ ਦੇ ਵਿੱਚ ਕੁਝ ਇਲਾਕਿਆਂ ਦੇ ਵਿੱਚ ਕੁਝ ਪਿੰਡ ਨੇ, ਜਿਸ ਪਿੰਡਾਂ ਦੇ ਵਿੱਚੋਂ ਲੋਕ ਜਿਹੜੇ ਸੁਰੱਖਿਅਤ ਸਥਾਨਾਂ ਦੇ ਵਿੱਚ ਜਾ ਰਹੇ ਨੇ ਤੇ ਉਹਨਾਂ ਦੇ ਵਿੱਚ ਕਾਫੀ ਡਰ ਦਾ ਜਿਹੜਾ ਮਾਹੌਲ ਦੇਖਣ ਨੂੰ ਮਿਲਦਾ ਹੈ। ਇੱਕ ਪਾਸੇ ਪ੍ਰਸ਼ਾਸਨ ਵੱਲੋਂ ਗੁਰਦਾਸਪੁਰ ਦੇ ਵਿੱਚ ਬਲੈਕ ਆਊਟ ਜਿਹੜਾ ਕੀਤਾ ਗਿਆ ਤੇ ਦੂਜੇ ਪਾਸੇ ਜਿਹੜਾ ਐਕਸ਼ਨ ਮੋਡ ਤੇ ਪ੍ਰਸ਼ਾਸਨ ਕੀ ਕਿੱਦਾਂ ਦੇਖਦੇ ਹੋ?
ਭਾਜੀ, ਜਿਹੜਾ ਬਲੈਕ ਆਊਟ ਕੀਤਾ ਵਾ ਇਹ ਜਨਤਾ ਦੀ ਸੇਫਟੀ ਲਈ ਕੀਤਾ ਗਿਆ ਵਾ। ਸਭ ਤੋਂ ਵੱਡੀ ਗੱਲ ਆ, ਦੇਖੋ ਜਦੋਂ ਪੰਜਾਬ ਦੇ ਵਿੱਚੋਂ ਉਗਰਵਾਦ ਖਤਮ ਹੋ ਗਿਆ ਨਾ, ਲੋਕ ਵੈਸੇ ਹੀ ਸੇਫ ਨੇ। ਜੇ ਤੁਸੀਂ ਕਹੋ ਜੇ ਚਲੋ ਇਸ ਟਾਈਮ ਸਥਾਨ ਤੋਂ ਦੂਜੇ ਸਥਾਨ ਤੇ ਜਾ ਰਹੇ, ਅੱਗੇ ਜਾ ਕੇ ਕੀ ਪਤਾ ਫਾਇਦਾ ਵੀ ਮਿਲਣਾ। ਜਦੋਂ ਉਗਰਵਾਦ ਖਤਮ ਹੋ ਗਿਆ, ਕਈ ਬੇਕਸੂਰ ਜਿਹੜੇ ਮਰਦੇ ਪਏ ਨੇ ਉਹ ਰਾਹਤ ਦੇਖਣਗੇ, ਜਿਨ੍ਹਾਂ ਦੇ ਪੁੱਤ ਮਰੇ ਨੇ ਉਹ ਖੁਸ਼ੀ ਤਾਂ ਇਹ ਕਹਿਣਗੇ ਨਾ ਉਗਰਵਾਦ ਖਤਮ ਹੋ ਗਿਆ। ਉਹ ਇੰਡੀਆ ਦੇ ਵਿੱਚ ਜਿਹੜਾ ਮਿਸ਼ਨ ਸ਼ੁਰੂ ਹੋਇਆ ਉਹਨੂੰ ਸਲੂਟ ਤਾਂ ਮਾਰ ਸਕਦੇ ਨੇ। ਕੱਲ੍ਹ ਨੂੰ ਜੇ ਪੰਜਾਬ ਸਰਕਾਰ ਵੀ ਇਹੋ ਜਿਹਾ ਕੰਮ ਕਰਦੀ ਪਈ ਆ ਤੇ ਇਹਨਾਂ ਨੂੰ ਵੀ ਸਲੂਟ ਮਾਰੂਗੇ, ਕਿਉਂਕਿ ਜਿਹੜੇ ਸਿੱਖ ਨੇ, ਦੇਖੋ ਹਿੰਦੂਆਂ ਦੇ ਵਿੱਚ ਜਿਹੜਾ ਕੰਮ ਹੋਇਆ ਉੱਥੇ ਹਿੰਦੂ ਮਰੇ ਨੇ, ਫਿਰ ਵੀ ਸਿੱਖ ਹੋ ਕੇ ਭਗਵੰਤ ਮਾਨ ਸਰਕਾਰ ਜਿਹੜੀ ਇਹ ਚੀਜ਼ ਕਰ ਰਹੀ ਆ ਇਹਨੂੰ ਵੀ ਸਲੂਟ ਦੇ ਅਸੀਂ ਪਾਤਰ ਹਾਂ। ਪਰ ਜਿਹੜੇ ਲੋਕ ਦੁੱਖ ਦਾ ਕਰ ਰਹੇ ਨੇ, ਦੇਖੋ ਜਿਹੜਾ ਉਸ ਚੀਜ਼ ਨੂੰ ਦੁੱਖ ਹੋਇਆ ਵਾ ਸਭ ਨੂੰ ਹੋਇਆ ਵਾ, ਇਕੱਲੇ ਸਾਨੂੰ ਨਹੀਂ ਹੋਇਆ, ਸਾਰੇ ਇੰਡੀਆ ਵਾਲੇ ਨੂੰ ਹੋਇਆ ਵਾ।
ਅਸੀਂ ਇਹ ਵੀ ਚੀਜ਼ ਕਹਿੰਦੇ, ਜਿਹੜਾ ਦੁੱਖੜਾ ਵਾ ਸਾਨੂੰ ਇੱਕ ਵਾਰ ਝੱਲਣਾ ਪੈਣਾ ਵਾ, ਜੋ ਉਗਰਵਾਦ ਖਤਮ ਕਰਨਾ ਵਾ ਤੇ ਇਹ ਦੁੱਖੜਾ ਥੋੜਾ ਜਿਹਾ ਝੱਲਣਾ ਹੀ ਪੈਣਾ।
ਤੇ ਕੰਮਕਾਰਾਂ ਦੇ ਉੱਤੇ ਕੀ ਇਫੈਕਟ ਪੈ ਸਕਦਾ ਹੈ ਜੇ ਯੁੱਧ ਹੁੰਦਾ ਹੈ ਉਸ ਤੋਂ ਬਾਅਦ, ਤੇ ਕੰਮਕਾਰ ਤੇ ਕੀ ਇਫੈਕਟ ਪੈ ਸਕਦਾ ਹੈ? ਜਿਹੜੇ ਲੋਕ ਰੋਜ਼ ਕਮਾਉਂਦੇ ਨੇ ਤੇ ਰੋਜ਼ ਖਾਂਦੇ ਨੇ, ਉਹਨਾਂ ਦੇ ਵਿੱਚ ਕੀ ਇਫੈਕਟ ਪੈ ਸਕਦਾ?
ਭਾਜੀ, ਉਹ ਤਾਂ ਇਫੈਕਟ ਪਊਗਾ ਹੀ। ਤੁਸੀਂ ਇਸ ਚੀਜ਼ ਮੰਨਦੇ ਹੋ, ਜਿਹਨੇ ਡੇਲੀ ਖਾਣਾ, ਡੇਲੀ ਕਮਾਉਣਾ, ਪਰ ਅਸੀਂ ਪੰਜਾਬ ਸਰਕਾਰ ਤੋਂ ਮੰਗਦੇ ਹਾਂ, ਜਿਹੜੇ ਜੋ ਇਹ ਇਹੋ ਜਿਹਾ ਕਾਂਡ ਕੰਮ ਹੁੰਦਾ ਵਾ, ਜੇ ਕੋਈ ਬੇਕਸੂਰ ਮਰਦੇ ਨੇ, ਪਰ ਉਹਨਾਂ ਦੇ ਜੇ ਪਰਿਵਾਰ ਨੇ, ਜਿਹੜੇ ਇੱਥੇ ਆਪਣੇ ਗਰੀਬ ਤਬਕੇ ਦੇ ਲੋਕ ਰਹਿੰਦੇ ਨੇ, ਉਹਨਾਂ ਦੀ ਸਹਾਇਤਾ ਵੀ ਜ਼ਰੂਰ ਕੀਤੀ ਜਾਵੇ ਜਿੰਨੀ ਸਾਡੇ ਤੋਂ ਹੋਈ। ਅਸੀਂ ਇਹ ਇਕੱਲੇ ਨਹੀਂ ਕਰ ਸਕਦੇ, ਜਿੰਨੇ ਹਿੰਦੂ ਸੰਗਠਨ ਰਲ ਕੇ ਅਸੀਂ, ਸਾਡੇ ਕੋਲ ਜਿੰਨੀ ਸਹਾਇਤਾ ਹੋਈ ਅਸੀਂ ਵੀ ਕਰਾਂਗੇ। ਪਰ ਇਹ ਆ ਜਿਹੜੇ ਮਿਡਲ ਕਲਾਸ ਦਾ ਬਹੁਤ ਫਰਕ ਪੈਣਾ ਭਾਜੀ, ਕੰਮਕਾਰ ਜਿਨ੍ਹਾਂ ਦੇ ਡੇਲੀ ਕਮਾਉਣਾ, ਡੇਲੀ ਖਾਣਾ, ਉਹਨਾਂ ਦਾ ਬਹੁਤ ਬੁਰਾ ਹਾਲ ਹੋਣਾ ਵਾ। ਤੁਸੀਂ ਇੱਕ ਚੀਜ਼ ਦੇਖੋ, ਜਿਨ੍ਹਾਂ ਨੇ ਆਟੋ ਵਾਲੇ ਜਿਹੜੇ ਰੋਜ਼ ਦਾ 300 ਕਮਾਉਂਦੇ ਆ, ਉਹਨਾਂ ਦਾ ਕਿਆ ਹਾਲ ਹੋਣਾ ਜਦੋਂ ਪੰਜਾਬ ਬੰਦ ਹੋ ਜਾਣਾ ਵਾ।
ਬਿਲਕੁਲ, ਆਤੰਕਵਾਦ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਸਾਡੇ ਦੇਸ਼ ਦੇ ਵਿੱਚ ਆ ਕੇ ਉਹਨਾਂ ਵੱਲੋਂ ਹਮਲਾ ਕੀਤਾ ਜਾਂਦਾ, ਸੋ ਉਸ ਤੋਂ ਬਾਅਦ ਹੁਣ ਮੂੰਹ ਤੋੜ ਜਿਹੜੀ ਆ ਜਵਾਬ ਦਿੱਤਾ ਜਾ ਰਿਹਾ ਹੈ?
ਬਹੁਤ ਵਧੀਆ ਕੀਤਾ, ਅੱਤਵਾਦ ਖਤਮ ਹੋਣਾ ਚਾਹੀਦਾ। ਮੈਂ ਹਰ ਇੱਕ ਭਾਈਚਾਰੇ ਨੂੰ ਕਹਿੰਦਾ, ਸਿੱਖ ਭਾਈਚਾਰਾ, ਰਮਦਾਸੀਆ ਭਾਈਚਾਰਾ, ਵਾਲਮੀਕ ਭਾਈਚਾਰੇ ਨੂੰ ਕਹਿੰਦਾ ਵੀ ਇਕੱਠੇ ਹੋ ਕੇ ਇਹ ਯੁੱਧ ਦੇ ਬਰਾਬਰ ਇਹਨਾਂ ਦੇ ਅੱਤਵਾਦ ਦੇ ਖਿਲਾਫ ਲੜਨਾ ਚਾਹੀਦਾ ਆਪਾਂ ਨੂੰ।
ਤੇ ਅੰਕਲ, ਉਮਰ ਕਿੰਨੀ ਹੋ ਗਈ ਹੈ ਤੁਹਾਡੀ ਆਪਣੀ? ਤੁਸੀਂ ਪਹਿਲਾਂ ਵੀ ਕੋਈ ਜੰਗ ਦੇਖਿਆ ਆਪਣੀ ਉਮਰ 'ਚ?
ਮੈਂ ਜੀ 72 ਦੀ ਜੰਗ 'ਚ ਮੈਨੂੰ ਸੁਰਤ ਥੋੜ੍ਹੀ ਥੋੜ੍ਹੀ ਆ, ਦੇਖਿਆ ਮੈਂ 72 ਦਾ ਉਦੋਂ ਬਲੈਕ ਆਊਟ ਹੋਈ ਆ, ਕਿ ਅੱਜ ਵੀ ਅਗਰ ਜੇ ਬਲੈਕ ਆਊਟ ਹੁੰਦੀ ਆ ਤਾਂ ਹਰ ਵਰਕ ਨੂੰ, ਹਰ ਘਰ ਨੂੰ ਆਪਣੀ ਲਾਈਟ ਬੰਦ ਕਰਕੇ ਰਹਿਣਾ ਚਾਹੀਦਾ। ਤੇ 72 'ਚ ਜਿਹੜਾ ਹੋਇਆਗਾ ਉਹਦੇ ਨਾਲੋਂ ਭੈੜਾ ਹਾਲ ਹੋਣਾ ਪਾਕਿਸਤਾਨ ਦਾ ਅਗਰ ਜੇ ਇਹਨੇ ਉਗਰਵਾਦ ਖਤਮ ਨਾ ਕੀਤਾ। ਤੇ ਮੈਂ ਪੁਲਿਸ ਪ੍ਰਸ਼ਾਸਨ ਔਰ ਜਿਹੜੇ ਬਾਰਡਰ ਤੇ ਸਾਡੇ ਭਾਈ ਬੈਠੇ ਆ, ਬੱਚੇ ਬੈਠੇ ਆ, ਉਹਨਾਂ ਨੂੰ ਮੈਂ ਸਲੂਟ ਕਰਦਾ। ਪੰਜਾਬ ਪੁਲਿਸ ਵੀ ਜਿੰਦਾਬਾਦ ਆ ਤੇ ਆਪਣੇ ਫੌਜ ਵੀ ਜਿੰਦਾਬਾਦ ਆ। ਇੰਡੀਆ ਜਿੰਦਾਬਾਦ, ਹਿੰਦੁਸਤਾਨ ਜਿੰਦਾਬਾਦ, ਜੈ ਭਾਰਤ।
ਬਿਲਕੁਲ, ਲੋਕਾਂ ਦੇ ਵਿੱਚ ਕੀ ਕੁਝ ਦੇਖਣ ਨੂੰ ਮਿਲ ਰਿਹਾ? ਲੋਕਾਂ ਨਾਲ ਮਿਲਦੇ ਹੋ, ਵਿਚਰਦੇ ਹੋ, ਲੋਕਾਂ ਦੇ ਵਿੱਚ ਕੀ ਕੁਝ ਦੇਖਣ ਨੂੰ ਮਿਲਦਾ? ਕੀ ਮੈਸੇਜ ਹੈ ਲੋਕਾਂ ਦਾ?
ਲੋਕਾਂ ਦੇ ਵਿੱਚ ਦੇਖਣ ਨੂੰ ਇਹ ਮਿਲਦਾ ਵੀ ਉਗਰਵਾਦ ਖਤਮ ਹੋਣਾ ਚਾਹੀਦਾ, ਵੀ ਲੋਕ ਡਰਦੇ ਨਹੀਂ। ਅੱਜ ਪਹਿਲਾਂ ਡਰਦੇ ਸੀਗੇ, ਭੋਰੇ ਪੜ ਕੇ ਵਿੱਚ ਵੜ ਜਾਂਦੇ ਸੀ 72 ਵੇਲੇ, ਹੁਣ ਕੋਈ ਵੜਿਆ ਨਹੀਂ ਭੋਰਿਆਂ 'ਚ। ਹੁਣ ਤਾਂ ਸ਼ਰੇਆਮ ਨੰਗੇ ਹੋ ਕੇ ਫਿਰਦੇ ਆ, ਸਾਫ਼ ਸੁਥਰੇ ਹੋ ਕੇ ਫਿਰਦੇ ਆ ਵੀ ਪਾਕਿਸਤਾਨ ਤੋਂ ਨਹੀਂ ਡਰਨਾ। ਜਿਹੜੇ ਹਮਲੇ ਕਰਦਾ ਇਹ ਗਿੱਦੜ ਧਮਕੀਆਂ ਦਿੰਦਾ ਦੇਈ ਜਾਵੇ, ਪਰ ਲੋਕ ਡਰਦੇ ਨਹੀਂ। ਜਿਹੜੇ ਬਾਰਡਰ ਤੇ ਬੈਠੇ ਆ ਘਰ, ਉਹ ਵੀ ਨਹੀਂ ਡਰਦੇ, ਬਿਲਕੁਲ ਕੋਲ ਬੈਠੇ ਆ ਜਿਹੜੇ 3-3 4-4 ਕਿਲੋਮੀਟਰ ਤੇ।
ਲੋਕਾਂ ਨੂੰ ਕੀ ਸੁਨੇਹਾ ਤੁਹਾਡੇ ਵੱਲੋਂ, ਲੋਕਾਂ ਨੂੰ ਕੀ ਮੈਸੇਜ?
ਭਾਜੀ, ਅਸੀਂ ਲੋਕਾਂ ਨੂੰ ਤਾਂ ਇਹ ਸੁਨੇਹਾ ਦਿੰਨੇ ਆ, ਡਰੋ ਨਾ। ਜਿਹੜੀ ਜੰਗ ਆ ਪੰਜਾਬ ਦੇ ਵਿੱਚੋਂ ਉਗਰਵਾਦ ਖਤਮ ਹੋਣਾ ਚਾਹੀਦਾ, ਪਰ ਅਸੀਂ ਹਰ ਦੇਸ਼ ਵਾਸੀ ਦੇ ਨਾਲ ਆ।
ਜੇ ਕੱਲ੍ਹ ਨੂੰ ਸਾਨੂੰ ਸ਼ਹੀਦ ਵੀ ਹੋਣਾ ਪੈਂਦਾ ਵਾ, ਅਸੀਂ ਗਰਵ ਨਾਲ ਜਾਵਾਂਗੇ। ਤੁਸੀਂ ਅੱਧੀ ਰਾਤ ਨੂੰ ਵੀ ਸਾਨੂੰ ਫੋਨ ਮਾਰੋ, 9569860054, ਅੱਧੀ ਰਾਤ ਨੂੰ ਵੀ ਅਸੀਂ ਪਹੁੰਚਾਂਗੇ, ਕਿਉਂਕਿ ਆਪਣੀ ਦੇਸ਼ ਲਈ ਮਰਨਾ ਵੀ ਇੱਕ ਗਰਵ ਦੀ ਗੱਲ ਆ। ਮੈਂ ਕਹਿੰਦਾ ਹਰ ਹਿੰਦੁਸਤਾਨੀ ਇਹ ਗਰਵ ਨਾਲ ਜਿੰਦਾ ਵਾ, ਕਿਉਂਕਿ ਜਿਹੜੇ ਆਪਣੇ ਹਿੰਦੁਸਤਾਨ 'ਚ ਰਹਿੰਦੇ ਨੇ ਉਹ ਗਰਵ ਨਾਲ ਮਰਨ ਵੀ ਜਾਣਦੇ ਨੇ। ਤੇ ਮੈਂ ਕਹਿੰਦਾ ਵਾ ਜੇ ਅਸੀਂ ਮਰ ਸਕਦੇ ਆ, ਅਸੀਂ ਵੱਢਣਾ ਵੀ ਜਾਣਦੇ ਨੇ। ਜੇ ਸਾਡੇ ਹਿੰਦੁਸਤਾਨ ਤੇ ਗੱਲ ਆਊਗੀ, ਅਸੀਂ ਵੱਢਣ ਲੱਗੇ ਵੀ ਨਹੀਂ ਘਬਰਾਉਣਾ ਤੇ ਮਰਨ ਲੱਗੇ ਵੀ ਨਹੀਂ ਘਬਰਾਉਣਾ, ਕਿਉਂਕਿ ਸਾਡੀ ਫੋਟੋ ਜੇ ਕੰਧ ਤੇ ਟੰਗੀ ਜਾਊਗੀ, ਸਾਨੂੰ ਉਸ ਚੀਜ਼ ਤੋਂ ਡਰ ਨਹੀਂ ਹੈਗਾ। ਕਿਉਂਕਿ ਅਸੀਂ ਜੇ ਕਹਿੰਦੇ ਨਾ ਉਗਰਵਾਦ ਦਾ ਅਸੀਂ ਸਾਹਮਣਾ ਕਰਨਾ ਵਾ, ਸਾਨੂੰ ਮੌਤ ਵੀ ਆ ਜਾਵੇ ਤਾਂ ਵੀ ਸਾਨੂੰ ਡਰ ਨਹੀਂ ਹੈਗਾ, ਕਿਉਂਕਿ ਸਾਡੇ ਬੱਚੇ ਸੇਫ ਆ। ਸਾਨੂੰ ਪਤਾ ਵਾ ਉਗਰਵਾਦ ਖਤਮ ਹੋ ਗਿਆ, ਸਾਡੇ ਬੱਚੇ ਵੀ ਸੇਫ ਨੇ।
ਬਿਲਕੁਲ, ਸੋ ਦੱਸ ਦਈਏ ਕਿ ਇਹ ਸਾਡੇ ਨਾਲ ਹਿੰਦੂ ਆਗੂ ਮੌਜੂਦ ਸੀਗੇ, ਜਿਨ੍ਹਾਂ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਜੋਸ਼ ਹੈ ਦੇਖਣ ਨੂੰ ਮਿਲ ਰਿਹਾ, ਕਿਉਂਕਿ ਇੱਕ ਪਾਸੇ ਲੋਕਾਂ ਨਾਲ ਮਿਲਦੇ ਨੇ, ਵਿਚਰਦੇ ਨੇ ਤੇ ਲੋਕਾਂ ਦੇ ਵਿੱਚ ਵੀ ਜਿਹੜਾ ਹੁੰਕਾਰਾ ਉਹ ਦੇਖਣ ਨੂੰ ਮਿਲ ਰਿਹਾ। ਕਿਤੇ ਨਾ ਕਿਤੇ ਉਹਨਾਂ ਵੱਲੋਂ ਇਹ ਗੱਲ ਜਿਹੜੀ ਆ ਡਟ ਕੇ ਕਹੀ ਜਾ ਰਹੀ ਹੈ ਕਿ ਜੇ ਸਾਡੀ ਵੀ ਲੋੜ ਪਈ ਤੇ ਅਸੀਂ ਵੀ ਨਾਲ ਖੜੇ ਆ। ਪਰ ਇੱਕ ਪਾਸੇ ਪ੍ਰਸ਼ਾਸਨ ਤੇ ਦੂਜੇ ਪਾਸੇ ਸਰਕਾਰ ਵੱਲੋਂ ਐਕਸ਼ਨ ਮੋਡ ਤੇ ਜਿਹੜਾ ਸਰਕਾਰ ਮੂੰਹ ਤੋੜ ਜਿਹੜਾ ਜਵਾਬ ਦੇ ਰਹੀ ਹੈ ਆਤੰਕਵਾਦ ਦੇ ਖਿਲਾਫ। ਸੋ ਦੇਸ਼ ਦਾ ਇੱਕ ਇੱਕ ਬੱਚਾ, ਇੱਕ ਇੱਕ ਵੀਰ, ਇੱਕ ਇੱਕ ਨੌਜਵਾਨ ਜਿਹੜਾ ਨਾਲ ਖੜਾ ਹੈ। ਸੋ ਇਹ ਇਸੇ ਅਪਡੇਟ ਲੈ ਕੇ ਦੁਬਾਰਾ ਜੁੜਾਂਗੇ ਤੁਹਾਡੇ ਨਾਲ। ਦੇਖ ਰਹੋ Ludhiana Live, ਮੈਂ ਕੈਮਰਾਮੈਨ ਦੀਪਕ ਕੁਮਾਰ ਨਾਲ। ਧੰਨਵਾਦ।